ਉਸ ਕੇਸ ਨੂੰ ਕ੍ਰੈਕ ਕੀਤਾ ਔਰ 13 ਲੱਖ 50 ਹਜ਼ਾਰ ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28 ਹਜ਼ਾਰ ਉਸ ਕੇਸ ਨੂੰ ਕ੍ਰੈਕ ਕੀਤਾ ਔਰ 13 ਲੱਖ 50 ਹਜ਼ਾਰ ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28 ਹਜ਼ਾਰ ਅਨਸਰ ਜਿਹੜਾ ਅੱਜ ਪ੍ਰੈਸ ਕਾਨਫਰੈਂਸ ਕਿ ਮਾਮਲਾ ਕੀ ਹੈਗਾ ਸਾਰਾ ਇਹ ਜੀ 31 1 25 ਨੂੰ ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ ਜਿਸ ਦੇ ਵਿੱਚ ਅਰਿਹੰਤ ਫੋਰਨ ਐਕਸਚੇਂਜ ਪ੍ਰਾਈਵੇਟ ਲਿਮਟਿਡ ਜਿਹੜੀ ਕੀਸਟੈਂਡ ਦੇ ਲੱਗੇ ਆ ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ ਉਹਨਾਂ ਦੇਨ ਤੋਂ ਲੁੱਟਖੋ ਹੋਈ ਸੀ ਜਿਸ ਬੰਦੇ ਵਿੱਚ ਐਫ ਆਈ ਆਰ ਲੌਂਚ ਕੀਤੀ ਗਈ ਸੀ ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟ੍ਰੇਸ ਕਰਨ ਲਈ ਜਿਹਦੇ ਵਿੱਚ ਏਸੀਪੀ ਇਨਵੈਸਟੀਗੇਸ਼ਨ ਤੇ ਸੀਆਈਏ ਇਨਚਾਰਜ ਸੀਗੇ ਉਹਾਂ ਨੇ ਬਹੁਤ ਮਿਹਨਤ ਕਰਦੇ ਹੋਏ ਆਪਣੇ ਸੋਰਸਸ ਡਵੈਲਪ ਕਰਦੇ ਹੋਏ ਉਸ ਕੇਸ ਨੂੰ ਕ੍ਰੈਕ ਕੀਤਾ ਔਰ 13 ਲੱਖ 50 ਹਜ਼ਾਰ ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28500 282 ਜਿਹੜਾ ਉਹਨਾਂ ਦੇ ਉਹ ਕਿਉਂਕਿ ਮਨੀ ਚੇਂਜ ਦਾ ਕੰਮ ਕਰਦੇ ਸੀ ਉਹਨਾਂ ਦੇ ਕੋਲ ਸੀ ਉਹ ਰਿਕਵਰ ਕੀਤੀ ਔਰ ਇੱਕ ਆਈਫੋਨ 14 ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਜਿਹੜੀ ਲੁੱਟ ਇਹਨਾਂ ਨੇ ਕੀਤੀ ਸੀਗੀ ਉਹਦੇ ਵਿੱਚੋਂ ਕਿੰਨੀ ਰਿਕਵਰੀ ਹੋਈ ਹੈ ਸਾਰੀ ਹੋ ਗਈ ਸਾਰੀ ਹੋ ਗਈ ਹਾਂਜੀ ਹਾਂਜੀ ਲੁੱਟ ਕਿਹੜੀ ਜਗ੍ਹਾ ਹੋਈ ਸੀ ਦਿੱਕਤ ਮੁਤਾ ਸਿੰਘ ਮੁਤਾ ਸਿੰਘ ਨਗਰੇ ਜਾ ਰਿਹਾ ਸੀਗਾ ਜੀ ਆਪਣੀ ਬਾਈਕ ਦੇ ਉੱਤੇ ਉਦੋਂ ਇਹਨੂੰ ਰੋਡ ਤੇ ਇਹਨਾਂ ਕੋਲ ਮਤਲਬ ਬਲੰਟ ਵੈਪਨ ਸੀਗੇ ਉਹਨਾਂ ਨੇ ਇਹਨੂੰ ਕੁੱਟਮਾਰ ਕਰਕੇ ਅੱਜ ਕੋ ਖੋ ਕੇ ਲੈ ਕੇ ਤਿੰਨ ਰੋਪੀ ਗ੍ਰਫਤਾਰ ਕੀਤੇ ਤਿੰਨ ਗਰੁੱਪ ਰੋਪੀ ਗ੍ਰਫਤਾਰ ਕੀਤੇ ਹੋਰ ਹੈਗਾ ਕਿ ਤਿੰਨ ਨਹੀਂ ਇਹ ਤਿੰਨ ਨਹੀਂ ਸੀ ਗਏ ਨਾ ਕੋਈ ਪਾਸ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਪਹਿਲੇ ਫਸਟ ਟਾਈਮ ਹਾਲੇ ਤੱਕ ਫਸਟ ਟਾਈਮ ਹੀ ਹੈ ਤੇ ਇਹਦੇ ਵਿੱਚ ਇੱਕ ਬੰਦਾ ਡੇਰੀ ਦਾ ਕੰਮ ਕਰਦਾ ਸੀ ਇੱਕ ਅਮਰੀਕਾ ਗਿਆ ਸੀ ਵਾਪਸ ਆ ਕੇ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ ਤੀਸਰਾ ਸਟੂਡੈਂਟ ਹੈ ਇਹਨਾਂ ਦਾ ਆਪਸ ਵਿੱਚ ਕੋਈ ਉਦਾਂ ਇਹਦੇ ਨਾਲ ਪਹਿਲਾਂ ਇੱਕ ਜੀਜਾ ਇੱਕ ਸਾਲਾ ਇਹ ਜਿਹੜੇ ਨਾਲ ਕੀ ਹੈ ਜਿਹੜਾ ਵਿਕਟਮ ਹੈਗਾ ਉਹ ਇਹ ਇਜ਼ੀ ਮਨੀ ਜੀ ਪੈਸੇ ਇਹਨਾਂ ਨੇ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਰੋਜ਼ ਸ਼ਾਮ ਨੂੰ ਇੱਥੋਂ ਨਿਕਲਦੇ ਆਂ ਔਰ ਕੈਸ਼ ਲੈ ਕੇ ਜਾਂਦੇ ਆਂ ਕਿਉਂਕਿ ਇਹ ਦੁਕਾਨ ਤੇ ਛੱਡ ਕੇ ਨਹੀਂ ਜਾਂਦੇ ਕਿਉਂਕਿ ਇਹ ਲੜਕਾ ਜਿਹੜਾ ਦੂਸਰਾ ਹਰਪਿਕ ਹੈ ਉਹ ਅਮਰੀਕਾ ਤੋਂ ਵਾਪਸ ਆਇਆ ਸੀ ਤੇ ਮਨੀ ਐਕਸਚੇਂਜ ਕਰਾਈ ਹੋਈ ਹੈ ਕਿ ਤੇ ਉਹਨੂੰ ਥੋੜਾ ਆਈਡੀਆ ਸੀ ਤੇ ਉਹਨਾਂ ਨੇ ਰੈਕੀ ਕੀਤੀ ਦੋ ਕੁ ਦਿਨ ਕਿ ਕਿੰਨੇ ਵਜੇ ਨਿਕਲਦੇ ਆਂ ਤੇ ਕਿੰਨੇ ਵਜੇ ਕਿਸ ਰਸਤੇ ਜਾਂਦੇ ਆਂ ਫਿਰ ਉਹਨ 사이ਟ ਜਗਾ ਆਈਡੈਂਟੀਫਾਈ ਕਰਕੇ ਜਿੱਤੇ ਇਹਨਾਂ ਨੂੰ ਇਜ਼ੀ ਸੀ ਔਰ ਕਿ ਉਹਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਪੈਸ ਕੁਲਟ ਘਰ ਕਿਹੜੀ ਕਲਾਸ ਦਾ ਹੈ 12th ਦਾ ਜੀ 12th ਹੂੰ 19 ਈਅਰ 올 ਬਾਲੀਗਾ ਜੀ 19 ਈਅਰ 올 ਜੀ ਤਿੰਨੇ ਲੋਕਲੀ ਰਹਿਣ ਵਾਲੇ ਨੇ ਤਿੰਨੋਂ ਲੋਕਲੀ ਆ ਜੀ ਹਾਂ ਜੀ ਇੱਕ ਕੈਂਤ ਦਾ ਤੇ ਇੱਕ ਪਿੰਡ ਹੈ ਬਿਸ਼ੇਸ਼ਰਪੁਰ ਦਾ ਤੇ ਇੱਕ ਅਕੰਗ ਸਾਬੂ ਦਾ ਜੀ ਜਿਹੜਾ ਸਰ ਇਹਦਾ ਕੀ ਨਾਂਜੀ ਜਿਹੜਾ ਸਰ ਇਹਦਾ ਨਾਂਜੀ ਜਿਹੜੇ ਆ ਗੁਰਬਖਾਰ ਸਿੰਘ ਨੇ ਜੀ ਤੇ ਹਰਪ੍ਰੀਤ ਸਿੰਘ ਇਹ ਤਿੰਨੇ ਆਪਸੇ ਦੋ ਜੀ ਕਿਹਨੇ ਗੁਰਬਾਰ ਸਿੰਘ ਜੀ ਜੀ ਉਹਦਾ ਸਾਲਾ ਹਰਪ੍ਰੀਤ ਸਿੰਘ ਜਿਹੜਾ ਅਮਰੀਕਾ ਤੋਂ ਵਾਪਸ ਆਇਆ ਸੀ ਹੁਣ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ ਔਰ ਤੀਸਰਾ ਹਰਸ਼ਵਰਮਾ ਜੀ ਜਿਹੜਾ ਕਿ ਸਟੂਡੈਂਟ ਉਹ ਸਭ ਹਰਪ੍ਰੀਤ ਦੇ ਕੰਟੈਕਟ 'ਚ ਸੀ